ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਟੀਚਾ ਪੰਜਾਬ ਨੂੰ ਨਸ਼ਾ ਮੁਕਤ ਕਰਨ ਦਾ ਹੈ। ਇਸ ਲਈ ਉਹਨਾਂ ਵੱਲੋਂ ਕਈ ਅਹਿਮ ਕਦਮ ਵੀ ਚੁੱਕੇ ਗਏ। ਇਸੇ ਸਿਲਸਿਲੇ ਤਹਿਤ ਤੈਨਾਤ ਕੀਤਾ ਗਿਆ ਐਂਟੀ ਡਰੋਨ ਸਿਸਟਮ। ਪੰਜਾਬ ਸਰਕਾਰ ਨੇ ਪਾਕਿਸਤਾਨ ਨਾਲ ਲੱਗਦੀ ਪੰਜ ਸੌ ਤਰਵੰਜਾ ਕਿਲੋਮੀਟਰ ਸਰਹੱਦ ਤੇ ਪਠਾਨਕੋਟ ਤੋਂ ਫਾਜ਼ਿਲਕਾ ਤੱਕ ਰੱਖਿਆ ਲਈ ਐਂਟੀ ਡਰੋਨ ਸਿਸਟਮ ਤੈਨਾਤ ਕੀਤਾ ਹੈ। ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ ਜਿਸ ਕੋਲ ਆਪਣਾ ਐਂਟੀ ਡਰੋਨ ਸਿਸਟਮ ਹੈ। ਪੰਜਾਬ ਸਰਕਾਰ ਨੇ ਪੰਜਾਬ ਦੇ ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਅਤੇ ਸਰਹੱਦ ਪਾਰੋਂ ਨਸ਼ਿਆਂ ਦੀ ਤਸਕਰੀ ਨੂੰ ਰੋਕਣ ਲਈ ਸਰਹੱਦ ਤੇ ਐਂਟੀ ਡਰੋਨ ਸਿਸਟਮ ਤੈਨਾਤ ਕੀਤਾ ਹੈ। ਹੁਣ ਸਮਾਜ ਵਿਰੋਧੀ ਅਨਸਰਾਂ ਤੇ ਬਾਜ਼ ਅੱਖ ਰੱਖੀ ਜਾ ਰਹੀ ਹੈ। ਐਂਟੀ ਡਰੋਨ ਸਿਸਟਮ ਸਰਹੱਦਾਂ ਦੀ ਰਾਖੀ ਕਰ ਰਿਹਾ ਹੈ। ਸਰਹੱਦ ਪਾਰੋਂ ਆਂਦੇ ਨਸ਼ੇ ਤੇ ਹਥਿਆਰਾਂ ਦੀ ਤਸਕਰੀ ਤੇ ਵੀ ਵੱਡੇ ਪੱਧਰ ਤੇ ਰੋਕ ਲੱਗੀ ਹੈ।
ਅਸੀਂ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਜਿੱਥੇ ਐਂਟੀ ਡਰੋਨ ਸਿਸਟਮ, ਪੰਜ ਸੌ ਬੱਤੀ ਕਿਲੋਮੀਟਰ ਸਾਡਾ ਬਾਰਡਰ ਹੈ ਪਾਕਿਸਤਾਨ ਦੇ ਨਾਲ, ਔਰ ਇਹਦੇ ਨਾਲ ਬਹੁਤ ਸਾਰੀਆਂ ਪੰਜਾਬ ਪੁਲਿਸ ਨੂੰ ਬਹੁਤ ਇੱਕ ਟੈਕਨੋਲੋਜੀ ਦੀ ਅੱਖ ਮਿਲੂਗੀ ਜੋ ਦਿਨ ਰਾਤ ਇਹੋ ਜਿਹੀਆਂ ਐਕਟੀਵਿਟੀਆਂ ਤੇ ਨਜ਼ਰ ਰੱਖੂਗੀ, ਤੇ ਪੰਜ ਸੌ ਬੱਤੀ ਕਿਲੋਮੀਟਰ ਬਾਰਡਰ ਏਰੀਏ ਨੂੰ ਸੁਰੱਖਿਅਤ ਰੱਖਣ ਲਈ ਨਸ਼ਿਆਂ ਤੋਂ, ਨਜਾਇਜ਼ ਹਥਿਆਰਾਂ ਤੋਂ ਇਹ ਬਹੁਤ ਵੱਡਾ ਕਦਮ ਹੈ ਇੱਕ ਪੰਜਾਬ ਸਰਕਾਰ ਦਾ।
ਨਮਸਕਾਰ ਜੀ, ਮੈਂ ਬਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ dainiksavera TV. Jaito traffic police ਜਿਹੜੀ ਕਿ ਸਖਤ ਨਜ਼ਰ ਆ ਰਹੀ ਹੈ। ਇਸ ਤੋਂ ਇਲਾਵਾ ਇਹਨਾਂ ਦਾ ਕਹਿਣਾ ਹੈ ਕਿ ਵੀ ਜਿਹੜੀ ਯੈਲੋ ਪੱਟੀ ਦੇ ਬਾਹਰ ਵਹੀਕਲ ਖੜਦੇ ਆ, ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਇਸ ਟਾਈਮ ਸਾਡੇ ਨਾਲ ਇੰਚਾਰਜ ਬਲਰਾਜ ਸਿੰਘ ਜੀ ਮੌਜੂਦ ਨੇ, ਆਪਾਂ ਗੱਲਬਾਤ ਕਰ ਰਹੇ ਹਾਂ। ਸਰ ਨਮਸਕਾਰ ਜੀ, ਕੀ ਕਹਿਣਾ ਚਾਹੋਗੇ, ਟ੍ਰੈਫਿਕ ਪੁਲਿਸ ਹੁਣ ਸਖਤ ਜਿਹੜੀ ਅੱਗੇ ਨਜ਼ਰ ਆ ਰਹੀ ਹੈ?
ਨਮਸਕਾਰ ਸਰ। ਦੇਖੋ, ਬਾਜ਼ਾਰ ਦੇ ਵਿੱਚ ਜੀ ਦਿੱਕਤ ਆ ਰਹੀ ਹੈ ਟ੍ਰੈਫਿਕ ਦੀ ਜੀ।
ਹੂੰ
ਉਹ ਲੋਕਾਂ ਨੂੰ ਇਸ ਗੱਲ ਅਸੀਂ ਅਪੀਲ ਵੀ ਕਰਦੇ ਆ, ਉਹਨਾਂ ਨੂੰ ਚੇਤਾਵਨੀ ਵੀ ਦਿੰਦੇ ਆ ਜੀ।
ਜੀ।
ਜਿਹੜੀ ਵੀ ਯੈਲੋ ਪੱਟੀ ਦੇ ਗੱਡੀ ਕੋਈ ਬਾਹਰ ਖੜਦੀ ਹੈ ਜੀ, ਉਹਨੂੰ ਕਹਿੰਦੇ ਵੀ ਇਸ ਇਸ ਤਰ੍ਹਾਂ ਨਾ ਲਗਾਓ, ਨਹੀਂ ਤਾਂ ਉਸਦਾ ਚਲਾਨ ਹੋਊਗਾ ਜੀ।
ਹੂੰ ਬਿਲਕੁਲ ਜੀ। ਇਸ ਤੋਂ ਇਲਾਵਾ ਤੁਹਾਡੇ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਹੈਗਾ, ਗੋਲ ਚੌਕ ਦੇ ਵਿੱਚ ਜਿਹੜਾ ਹੈਗਾ ਬੋਰਡ ਵੀ ਲਗਾਏ ਗਏ ਆ, ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਉਹੀ Jaito ਗੋਲ ਮਾਰਗ ਦੇ ਵਿੱਚ ਜੀ ਵਨ ਵੀ ਕੀਤਾ ਗਿਆ ਸ਼ਹਿਰ ਜੀ। ਉਹ ਬੋਰਡ ਵੀ ਲਗਾਏ ਗਏ ਵੀ ਆਪਣੇ ਹੱਥ ਚੱਲੋ ਜੀ, ਖੱਬੇ ਹੱਥ ਚੱਲੋ, ਤੇ ਰੌਂਗ ਪਾਰਕਿੰਗ ਦੇ ਵੀ ਬੋਰਡ ਲਗਾਏ ਗਏ ਆ ਜੀ, ਵੀ ਲੋਕਾਂ ਨੂੰ ਇਸ ਦੇ ਵਿੱਚ ਜਾਣਕਾਰੀ ਮਿਲ ਸਕੇ ਵੀ ਉਹਦਾ ਪਾਲਣਾ ਹੋ ਸਕੇ ਜੀ, ਪਾਲਣ ਹੋ ਸਕੇ।
ਬਿਲਕੁਲ ਜੀ। ਇਸ ਤੋਂ ਇਲਾਵਾ ਜਿਹੜੇ ਹੈਗੇ ਆ, ਬੁਲਟ ਵਾਲੇ ਆ, ਬੁਲਟ ਵਾਲੇ ਆਮ ਲਗਾਤਾਰ ਤੁਸੀਂ ਦੇਖ ਸਕਦੇ ਹੋ ਵੀ ਪਟਾਕੇ ਪਾਉਂਦੇ, ਕਿ ਉਹਨਾਂ ਦੀ ਵੀ ਚੈਕਿੰਗ ਵਗੈਰਾ ਕੀਤੀ ਜਾਂਦੀ ਹੈ?
ਬਿਲਕੁਲ, ਉਹਨਾਂ ਦੀ ਉਹਨਾਂ ਨੂੰ ਵੀ ਸਖਤੀ ਨਾਲ ਉਹਨਾਂ ਦੇ ਪੇਸ਼ ਆਇਆ ਜਾ ਜਾ ਰਿਹਾ ਜੀ। ਉਹਨਾਂ ਦੇ ਚਲਾਨ ਵੀ ਕੀਤੇ ਜਾਂਦੇ ਆ, ਉਹਨਾਂ ਨੂੰ ਚੇਤਾਵਨੀ ਵੀ ਦਿੱਤੀ ਜਾਂਦੀ ਆ। ਤਿੰਨਾਂ ਵਾਲਿਆਂ ਨੂੰ ਵੀ ਵਾਰ-ਵਾਰ ਅਪੀਲ ਵੀ ਕੀਤੀ ਜਾਂਦੀ, ਚਲਾਨ ਵੀ ਕੀਤੇ ਜਾਂਦੇ ਆ ਜੀ।
ਬਿਲਕੁਲ ਜੀ। ਹੁਣ ਜਿਹੜੀ ਹੈਗੇ ਕਿਹੜੀ ਕਿਹੜੀ ਗੱਡੀ ਦੇ ਜਾਂ ਵਹੀਕਲ ਰੋਕ ਕੇ ਚੈਕਿੰਗ ਕੀਤੀ ਗਈ ਹੈ?
ਹੁਣ ਅਸੀਂ ਉਸ ਕਾਰਾਂ ਦੇ ਜੀ ਵੀ ਵੱਖ-ਵੱਖ ਵਹੀਕਲ ਚੈੱਕ ਕੀਤੇ ਗਏ, ਕਾਰਾਂ, ਮੋਟਰਸਾਈਕਲ ਤੇ ਗੱਡੀਆਂ ਚੈਕਿੰਗ ਕੀਤੀ ਗਈ ਹੈ ਜੀ।
ਕੀ ਇਹ ਮੁਹਿੰਮ ਲਗਾਤਾਰ ਇਸੇ ਤਰ੍ਹਾਂ ਜਾਰੀ ਰਹੇਗੀ?
ਬਿਲਕੁਲ ਇਸ ਤਰ੍ਹਾਂ ਹੀ ਚੱਲੂਗੀ ਜੀ।
ਬਿਲਕੁਲ ਜੀ। ਇੱਕ ਜਿਹੜੇ ਅਠਾਰਾਂ ਸਾਲ ਤੋਂ ਘੱਟ ਬੱਚੇ ਜਿਹੜੇ ਹੈਗੇ ਵਹੀਕਲ ਚਲਾਉਂਦੇ ਆ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਉਹਨਾਂ ਨੂੰ ਅਸੀਂ ਅਪੀਲ ਇਹੀ ਕਰਦੇ ਹਾਂ ਵੀ ਉਹਨਾਂ ਦੇ ਮਾਪਿਆਂ ਨੂੰ ਸਮਝਾਉਂਦੇ ਹਾਂ ਜੀ ਵੀ ਉਹਨਾਂ ਨੂੰ ਵੀ ਵਹੀਕਲ ਨਾ ਦਿਓ, ਵੀ ਕੋਈ ਮਾ- ਕਿਸੇ ਘਟਨਾ ਨਾ ਹੋ ਸਕੇ ਹੋ ਜੀ।
ਬਿਲਕੁਲ ਜੀ। ਇਸ ਟਾਈਮ ਸਾਡੇ ਨਾਲ ਭੋਲਾ ਜੀ ਮੌਜੂਦ ਨੇ। ਭੋਲਾ ਜੀ, ਕੀ ਕਹਿਣਾ ਚਾਹੋਗੇ?
ਬਸ ਲੋਕਾਂ ਨੂੰ ਸੁਝਾਅ ਦੇ ਰਹੇ ਹਾਂ ਜੀ, ਫਾਸਟ ਵਾਰਨਿੰਗ ਹੈ ਵੀ ਜਿਹੜਾ ਗੋਲ ਮਾਰਕੀਟ ਦੇ ਵਿੱਚ ਬੋਰਡ ਲਗਾਏ ਗਏ ਆ ਵੀ ਉਹ ਆਪਣੇ ਹਮੇਸ਼ਾ ਖੱਬੇ ਹੱਥ ਚੱਲੋ, ਤਾਂ ਕਿ ਸ਼ਹਿਰ ਵਾਸੀਆਂ ਤੇ ਆ- ਆਸ-ਪਾਸ ਦੇ ਪਿੰਡਾਂ ਦੇ ਜਿਹੜੇ ਆਉਂਦੇ ਆ ਨਾ ਮਾਰਕੀਟ ਦੇ ਵਿੱਚ, ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ।
ਹੂੰ
ਸਾਨੂੰ ਸ਼ਹਿਰ ਚੋਂ ਵੀ ਕਾਫੀ ਫੋਨ ਆਉਂਦੇ ਆ ਵੀ ਜਿਹੜੀਆਂ ਗੱਡੀਆਂ ਬਹੁਤ ਗਲਤ ਲੱਗੀਆਂ, ਉਹਨਾਂ ਦੇ ਮੁਤਾਬਕ ਅਸੀਂ ਜਾਂਦੇ ਹਾਂ ਸ਼ਹਿਰ ਦੇ ਵਿੱਚ, ਫਾਸਟ ਕੋਈ ਗੱਡੀ ਖੜੀ ਉਹਨੂੰ ਵਾਰਨਿੰਗ ਦਿੰਦੇ ਹਾਂ, ਨਹੀਂ ਤਾਂ ਕੋਈ ਜ਼ਿਆਦਾ ਪ੍ਰੋਬਲਮ ਕ੍ਰੀਏਟ ਆਉਂਦੀ ਹੈ ਅਸੀਂ ਚਲਾਨ ਵੀ ਕਰ ਦਿੰਦੇ ਹਾਂ। ਪਰ ਫਾਸਟ ਤੌਰ ਤੇ ਸਾਡੀ ਵਾਰਨਿੰਗ ਹੀ ਹੁੰਦੀ ਹੈ ਵੀ ਬਾਈ ਇਸ ਤਰ੍ਹਾਂ ਨਾ, ਉਹਨਾਂ ਨੂੰ ਅਵੇਅਰਨੈਸ ਕਰਦੇ ਹਾਂ ਵੀ ਗੱਡੀ ਯਾਰ ਗਲਤ ਨਾ ਲਾਓ, ਬਸ ਇੰਨਾ ਹੀ ਹੈ।
ਬਿਲਕੁਲ। ਹੂੰ ਇਸ ਤੋਂ ਇਲਾਵਾ ਜਿਹੜੇ ਛੋਟੇ ਬੱਚੇ ਵਹੀਕਲ ਚਲਾਉਂਦੇ ਆ ਜਾਂ ਕੋਈ, ਕੀ ਕਹਿਣਾ ਚਾਹੋਗੇ?
ਛੋਟੇ ਬ- ਫਿਲਹਾਲ ਸਾਡੇ ਨਹੀਂ ਜੀ ਇੱਥੇ ਕੋਈ ਹੈ, ਦੇਖਣ ਚ ਨਹੀਂ ਆ ਰਿਹਾ ਕੋਈ ਤੇ, ਪਰ ਫਿਰ ਵੀ ਜੇ ਕੋਈ ਆਉਂਦਾ ਉਹਨੂੰ ਇੱਕ ਵਾਰੀ ਫਸਟ ਵਾਰਨਿੰਗ ਦਿੰਦੇ ਆ ਅਸੀਂ, ਉਹਦੇ ਪੇਰੈਂਟਸ ਨੂੰ ਸੱਦਦੇ ਆ, ਉਹਨਾਂ ਨੂੰ ਸਮਝਾਉਣੇ ਆ, ਉਹ ਫਿਰ ਸਾਡੀ ਗੱਲ ਸਮਝਦੇ ਆ ਵੀ ਉਹ ਕਹਿੰਦੇ ਵੀ ਠੀਕ ਆ, ਅਸੀਂ ਇੱਕ ਵਾਰੀ ਸਾਨੂੰ ਵਾਰਨਿੰਗ ਦਿੱਤੀ ਜਾਵੇ, ਅੱਗੇ ਤੋਂ ਸਾਡੇ ਬੱਚੇ ਇਸ ਤਰ੍ਹਾਂ ਕੋਈ ਨਹੀਂ ਕਰੂਗਾ।
ਹੂੰ
ਫਿਲਹਾਲ ਨਹੀਂ ਆ ਰਹੇ ਕੋਈ ਇਹੋ ਜਿਹਾ ਸਾਡੇ ਕੋਲੇ।
ਜੀ। ਇਸ ਤੋਂ ਇਲਾਵਾ ਜਿਹੜੀ ਯੈਲੋ ਪੱਟੀ ਲਗਾਈ ਗਈ ਹੈ, ਕਈ ਲੋਕ ਉਹਦੀ ਵੀ ਉਲੰਘਣਾ ਕਰਦੇ ਆ ਟ੍ਰੈਫਿਕ ਦੀ।
ਹਾਂਜੀ, ਉਹ ਵਾਰਨਿੰਗ ਦਿੰਦੇ ਆ ਜੀ, ਇੱਕ ਵਾਰੀ ਫਾਸਟ ਵਾਰਨਿੰਗ ਦਿੰਦੇ ਆ ਉਹਨਾਂ ਨੂੰ। ਉਹ ਫਿਰ ਜਦੋਂ ਉਹਨਾਂ ਨੂੰ ਅਵੇਅਰਨੈਸ ਕਰਦੇ ਆ ਵੀ ਅੱਗੇ ਤੋਂ ਨਹੀਂ ਲੱਗੂ, ਫਿਰ ਕਹਿ ਦਿੰਦੇ ਠੀਕ ਹੈ, ਇੱਕ ਵਾਰੀ ਸਾਨੂੰ ਵਾਰਨਿੰਗ ਦੇ ਕੇ ਛੱਡਿਆ ਜਾਵੇ, ਇਹ ਅੱਗੇ ਤੋਂ ਨਹੀਂ ਲਾਉਂਦੇ।
ਜੀ।
ਉਹ ਸਮਝਦੇ ਆ ਜੀ ਇਸ ਗੱਲ ਨੂੰ। ਦਿਨੋਂ ਦਿਨ ਬ ਦਿਨ ਇਹ ਨਾ ਜੀ ਸਮਝ ਰਹੇ ਆ ਲੋਕ ਇਸ ਚੀਜ਼ ਨੂੰ।
ਕੀ ਜੇ
ਬਾਕੀ ਸਮਾਂ ਹੌਲੀ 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 ਤਰੀਕੇ ਨਾਲ ਜਿਵੇਂ ਜਿਵੇਂ ਲੋਕ ਇਹਨੂੰ ਦੇਖਣਗੇ ਫਿਰ ਸਮਝ ਜਾਣਗੇ।
ਹੂੰ ਕੀ ਇਹ ਮੁਹਿੰਮ ਲਗਾਤਾਰ ਇਸੇ ਤਰ੍ਹਾਂ ਜਾਰੀ ਰਹੇਗੀ?
ਹਾਂਜੀ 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 ਬਿਲਕੁਲ, ਸਾਡੇ ਅਫਸਰਾਂ ਦੀਆਂ ਹਦਾਇਤਾਂ ਮੁਤਾਬਕ ਅਸੀਂ ਇਵੇਂ ਹੀ ਰੱਖਾਂਗੇ।
ਬਿਲਕੁਲ। ਜਦੋਂ ਇਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਇਹਨਾਂ ਦਾ ਇਹੀ ਕਹਿਣਾ ਸੀ ਵੀ ਜਿਹੜੀ ਇਹ ਮੁਹਿੰਮ ਲਗਾਤਾਰ ਜਾਰੀ ਰਹੇਗੀ ਤੇ ਇਸੇ ਹੀ ਤਰ੍ਹਾਂ ਲਗਾਤਾਰ ਚੈਕਿੰਗ ਕੀਤੀ ਜਾਏਗੀ। ਜੇ ਕੋਈ ਕੋਈ ਉਲੰਘਣਾ ਕਰਦਾ ਤਾਂ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਕੈਮਰਾਮੈਨ ਕੁਲਦੀਪ ਦੇ ਨਾਲ ਵਿਪਨ ਗੋਇਲ, dainiksavera ਟੀਵੀ, ਜੈਤੋ। ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ dainiksavera TV. Jaito traffic police ਜਿਹੜੀ ਕਿ ਸਖਤ ਨਜ਼ਰ ਆ ਰਹੀ ਹੈ। ਇਸ ਤੋਂ ਇਲਾਵਾ ਇਹਨਾਂ ਦਾ ਕਹਿਣਾ ਹੈ ਕਿ ਵੀ ਜਿਹੜੀ ਯੈਲੋ ਪੱਟੀ ਦੇ ਬਾਹਰ ਵਹੀਕਲ ਖੜਦੇ ਆ, ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਇਸ ਟਾਈਮ ਸਾਡੇ ਨਾਲ ਇੰਚਾਰਜ ਬਲਰਾਜ ਸਿੰਘ ਜੀ ਮੌਜੂਦ ਨੇ, ਆਪਾਂ ਗੱਲਬਾਤ ਕਰ ਰਹੇ ਹਾਂ। ਸਰ ਨਮਸਕਾਰ ਜੀ, ਕੀ ਕਹਿਣਾ ਚਾਹੋਗੇ, ਟ੍ਰੈਫਿਕ ਪੁਲਿਸ ਹੁਣ ਸਖਤ ਜਿਹੜੀ ਅੱਗੇ ਨਜ਼ਰ ਆ ਰਹੀ ਹੈ?
ਨਮਸਕਾਰ ਸਰ। ਦੇਖੋ, ਬਾਜ਼ਾਰ ਦੇ ਵਿੱਚ ਜੀ ਦਿੱਕਤ ਆ ਰਹੀ ਹੈ ਟ੍ਰੈਫਿਕ ਦੀ ਜੀ।
ਹੂੰ
ਉਹ ਲੋਕਾਂ ਨੂੰ ਇਸ ਗੱਲ ਅਸੀਂ ਅਪੀਲ ਵੀ ਕਰਦੇ ਆ, ਉਹਨਾਂ ਨੂੰ ਚੇਤਾਵਨੀ ਵੀ ਦਿੰਦੇ ਆ ਜੀ।
ਜੀ।
ਜਿਹੜੀ ਵੀ ਯੈਲੋ ਪੱਟੀ ਦੇ ਗੱਡੀ ਕੋਈ ਬਾਹਰ ਖੜਦੀ ਹੈ ਜੀ, ਉਹਨੂੰ ਕਹਿੰਦੇ ਵੀ ਇਸ ਇਸ ਤਰ੍ਹਾਂ ਨਾ ਲਗਾਓ, ਨਹੀਂ ਤਾਂ ਉਸਦਾ ਚਲਾਨ ਹੋਊਗਾ ਜੀ।
ਹੂੰ ਬਿਲਕੁਲ ਜੀ। ਇਸ ਤੋਂ ਇਲਾਵਾ ਤੁਹਾਡੇ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਹੈਗਾ, ਗੋਲ ਚੌਕ ਦੇ ਵਿੱਚ ਜਿਹੜਾ ਹੈਗਾ ਬੋਰਡ ਵੀ ਲਗਾਏ ਗਏ ਆ, ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਉਹੀ Jaito ਗੋਲ ਮਾਰਕੀਟ ਦੇ ਵਿੱਚ ਜੀ ਵਨ ਵੇ ਕੀਤਾ ਗਿਆ ਸ਼ਹਿਰ ਜੀ। ਉਹ ਬੋਰਡ ਵੀ ਲਗਾਏ ਗਏ ਵੀ ਆਪਣੇ ਹੱਥ ਚੱਲੋ ਜੀ, ਖੱਬੇ ਹੱਥ ਚੱਲੋ, ਤੇ ਰੌਂਗ ਪਾਰਕਿੰਗ ਦੇ ਵੀ ਬੋਰਡ ਲਗਾਏ ਗਏ ਆ ਜੀ, ਵੀ ਲੋਕਾਂ ਨੂੰ ਇਸ ਦੇ ਵਿੱਚ ਜਾਣਕਾਰੀ ਮਿਲ ਸਕੇ ਤੇ ਉਹਦਾ ਪਾਲਣਾ ਹੋ ਸਕੇ ਜੀ, ਪਾਲਣ ਹੋ ਸਕੇ।
ਬਿਲਕੁਲ ਜੀ। ਇਸ ਤੋਂ ਇਲਾਵਾ ਜਿਹੜੇ ਹੈਗੇ ਆ, ਬੁਲਟ ਵਾਲੇ ਆ, ਬੁਲਟ ਵਾਲੇ ਆਮ ਲਗਾਤਾਰ ਤੁਸੀਂ ਦੇਖ ਸਕਦੇ ਹੋ ਵੀ ਪਟਾਕੇ ਪਾਉਂਦੇ, ਕਿ ਉਹਨਾਂ ਦੀ ਵੀ ਚੈਕਿੰਗ ਵਗੈਰਾ ਕੀਤੀ ਜਾਂਦੀ ਹੈ?
ਬਿਲਕੁਲ, ਉਹਨਾਂ ਦੀ ਉਹਨਾਂ ਨੂੰ ਵੀ ਸਖਤੀ ਨਾਲ ਉਹਨਾਂ ਦੇ ਪੇਸ਼ ਆਇਆ ਜਾ ਜਾ ਰਿਹਾ ਜੀ। ਉਹਨਾਂ ਦੇ ਚਲਾਨ ਵੀ ਕੀਤੇ ਜਾਂਦੇ ਆ, ਉਹਨਾਂ ਨੂੰ ਚੇਤਾਵਨੀ ਵੀ ਦਿੱਤੀ ਜਾਂਦੀ ਆ। ਤਿੰਨਾਂ ਵਾਲਿਆਂ ਨੂੰ ਵੀ ਵਾਰ-ਵਾਰ ਅਪੀਲ ਵੀ ਕੀਤੀ ਜਾਂਦੀ, ਚਲਾਨ ਵੀ ਕੀਤੇ ਜਾਂਦੇ ਆ ਜੀ।
ਬਿਲਕੁਲ ਜੀ। ਹੁਣ ਜਿਹੜੀ ਹੈਗੇ ਕਿਹੜੀ ਕਿਹੜੀ ਗੱਡੀ ਦੇ ਜਾਂ ਵਹੀਕਲ ਰੋਕ ਕੇ ਚੈਕਿੰਗ ਕੀਤੀ ਗਈ ਹੈ?
ਹੁਣ ਅਸੀਂ ਉਸ ਕਾਰਾਂ ਦੇ ਜੀ ਵੀ ਵੱਖ-ਵੱਖ ਵਹੀਕਲ ਚੈੱਕ ਕੀਤੇ ਗਏ, ਕਾਰਾਂ, ਮੋਟਰਸਾਈਕਲ ਤੇ ਗੱਡੀਆਂ ਚੈੱਕ ਕੀਤੀ ਗਈ ਹੈ ਜੀ।
ਕੀ ਇਹ ਮੁਹਿੰਮ ਲਗਾਤਾਰ ਇਸੇ ਤਰ੍ਹਾਂ ਜਾਰੀ ਰਹੇਗੀ?
ਬਿਲਕੁਲ ਇਸ ਤਰ੍ਹਾਂ ਚੱਲੂਗੀ ਜੀ।
ਬਿਲਕੁਲ ਜੀ। ਇੱਕ ਜਿਹੜੇ ਅਠਾਰਾਂ ਸਾਲ ਤੋਂ ਘੱਟ ਬੱਚੇ ਅ, ਜਿਹੜੇ ਹੈਗੇ ਵਹੀਕਲ ਚਲਾਉਂਦੇ ਆ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਉਹਨਾਂ ਨੂੰ ਅਸੀਂ ਅਪੀਲ ਇਹੀ ਕਰਦੇ ਹਾਂ ਵੀ ਉਹਨਾਂ ਦੇ ਮਾਪਿਆਂ ਨੂੰ ਸਮਝਾਉਂਦੇ ਹਾਂ ਜੀ ਵੀ ਉਹਨਾਂ ਨੂੰ ਵੀ ਵਹੀਕਲ ਨਾ ਦਿਓ, ਵੀ ਕੋਈ ਮਾ- ਕਿਸੇ ਘਟਨਾ ਨਾ ਹੋ ਸਕੇ ਹੋ ਜੀ।
ਬਿਲਕੁਲ ਜੀ। ਇਸ ਟਾਈਮ ਸਾਡੇ ਨਾਲ ਭੋਲਾ ਜੀ ਮੌਜੂਦ ਨੇ। ਭੋਲਾ ਜੀ, ਕੀ ਕਹਿਣਾ ਚਾਹੋਗੇ?
ਬਸ ਲੋਕਾਂ ਨੂੰ ਸੁਝਾਅ ਦੇ ਰਹੇ ਹਾਂ ਜੀ, ਫਾਸਟ ਵਾਰਨਿੰਗ ਹੈ ਵੀ ਜਿਹੜਾ ਗੋਲ ਮਾਰਕੀਟ ਦੇ ਵਿੱਚ ਬੋਰਡ ਲਗਾਏ ਗਏ ਆ ਵੀ ਉਹ ਆਪਣੇ ਹਮੇਸ਼ਾ ਖੱਬੇ ਹੱਥ ਚੱਲੋ, ਤਾਂ ਕਿ ਸ਼ਹਿਰ ਵਾਸੀਆਂ ਤੇ ਆ- ਆਸ-ਪਾਸ ਦੇ ਪਿੰਡ ਦੇ ਜਿਹੜੇ ਆਉਂਦੇ ਆ ਨਾ ਮਾਰਕੀਟ ਦੇ ਵਿੱਚ, ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ।
ਹੂੰ
ਸਾਨੂੰ ਸ਼ਹਿਰ ਚੋਂ ਵੀ ਕਾਫੀ ਫੋਨ ਆਉਂਦੇ ਆ ਵੀ ਜਿਹੜੀਆਂ ਗੱਡੀਆਂ ਬਹੁਤ ਗਲਤ ਲੱਗੀਆਂ, ਉਹਨਾਂ ਦੇ ਮੁਤਾਬਕ ਅਸੀਂ ਜਾਂਦੇ ਹਾਂ ਸ਼ਹਿਰ ਦੇ ਵਿੱਚ, ਫਾਸਟ ਕੋਈ ਗੱਡੀ ਖੜੀ ਉਹਨੂੰ ਵਾਰਨਿੰਗ ਦਿੰਦੇ ਹਾਂ, ਨਹੀਂ ਤਾਂ ਕੋਈ ਜ਼ਿਆਦਾ ਪ੍ਰੋਬਲਮ ਕ੍ਰੀਏਟ ਆਉਂਦੀ ਹੈ ਅਸੀਂ ਚਲਾਨ ਵੀ ਕਰ ਦਿੰਦੇ ਹਾਂ। ਪਰ ਫਾਸਟ ਤੌਰ ਤੇ ਸਾਡੀ ਵਾਰਨਿੰਗ ਹੀ ਹੁੰਦੀ ਹੈ ਵੀ ਬਾਈ ਇਸ ਤਰ੍ਹਾਂ ਨਾ, ਉਹਨਾਂ ਨੂੰ ਅਵੇਅਰਨੈਸ ਕਰਦੇ ਹਾਂ ਵੀ ਗੱਡੀ ਯਾਰ ਗਲਤ ਨਾ ਲਾਓ, ਬਸ ਇੰਨਾ ਹੀ ਹੈ।
ਬਿਲਕੁਲ। ਹੂੰ ਇਸ ਤੋਂ ਇਲਾਵਾ ਜਿਹੜੇ ਛੋਟੇ ਬੱਚੇ ਵਹੀਕਲ ਚਲਾਉਂਦੇ ਆ ਜਾਂ ਕੋਈ, ਕੀ ਕਹਿਣਾ ਚਾਹੋਗੇ?
ਛੋਟੇ ਬ- ਫਿਲਹਾਲ ਸਾਡੇ ਨਹੀਂ ਜੀ ਇੱਥੇ ਕੋਈ ਹੈ, ਦੇਖਣ ਚ ਨਹੀਂ ਆ ਰਿਹਾ ਕੋਈ ਤੇ, ਪਰ ਫਿਰ ਵੀ ਜੇ ਕੋਈ ਆਉਂਦਾ ਉਹਨੂੰ ਇੱਕ ਵਾਰੀ ਫਸਟ ਵਾਰਨਿੰਗ ਦਿੰਦੇ ਆ ਅਸੀਂ। ਉਹਦੇ ਪੇਰੈਂਟਸ ਨੂੰ ਸੱਦਦੇ ਆ, ਉਹਨਾਂ ਨੂੰ ਸਮਝਾਉਣੇ ਆ, ਉਹ ਫਿਰ ਸਾਡੀ ਗੱਲ ਸਮਝਦੇ ਆ ਵੀ ਉਹ ਕਹਿੰਦੇ ਵੀ ਠੀਕ ਆ, ਅਸੀਂ ਇੱਕ ਵਾਰੀ ਸਾਨੂੰ ਵਾਰਨਿੰਗ ਦਿੱਤੀ ਜਾਵੇ, ਅੱਗੇ ਤੋਂ ਸਾਡੇ ਬੱਚੇ ਇਸ ਤਰ੍ਹਾਂ ਕੋਈ ਨਹੀਂ ਕਰੂਗਾ। ਫਿਲਹਾਲ ਨਹੀਂ ਆ ਰਹੇ ਕੋਈ ਇਹੋ ਜਿਹਾ ਸਾਡੇ ਕੋਲ।
ਜੀ। ਇਸ ਤੋਂ ਇਲਾਵਾ ਜਿਹੜੀ ਯੈਲੋ ਪੱਟੀ ਲਗਾਈ ਗਈ ਹੈ, ਕਈ ਲੋਕ ਉਹਦੀ ਵੀ ਉਲੰਘਣਾ ਕਰਦੇ ਆ ਟ੍ਰੈਫਿਕ ਦੀ।
ਹਾਂ, ਉਹ ਵਾਰਨਿੰਗ ਦਿੰਦੇ ਆ ਜੀ, ਇੱਕ ਵਾਰੀ ਫਸਟ ਵਾਰਨਿੰਗ ਦਿੰਦੇ ਆ ਉਹਨਾਂ ਨੂੰ। ਉਹ ਫਿਰ ਜਦੋਂ ਉਹਨਾਂ ਨੂੰ ਅਵੇਅਰਨੈਸ ਕਰਦੇ ਆ ਵੀ ਅੱਗੇ ਤੋਂ ਨਹੀਂ ਲੱਗੂ, ਉਹ ਫਿਰ ਕਹਿ ਦਿੰਦੇ ਠੀਕ ਹੈ, ਇੱਕ ਵਾਰੀ ਸਾਨੂੰ ਵਾਰਨਿੰਗ ਦੇ ਕੇ ਛੱਡਿਆ ਜਾਵੇ, ਇਹ ਅੱਗੇ ਤੋਂ ਨਹੀਂ ਲਾਉਂਦੇ।
ਜੀ।
ਉਹ ਸਮਝਦੇ ਆ ਜੀ ਇਸ ਗੱਲ ਨੂੰ। ਦਿਨੋਂ ਦਿਨ ਬ ਦਿਨ ਇਹ ਨਾ ਜੀ ਸਮਝ ਰਹੇ ਆ ਲੋਕ ਇਸ ਚੀਜ਼ ਨੂੰ।
ਕੀ ਜੇ
ਬਾਕੀ ਸਮਾਂ ਹੌਲੀ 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 ਤਰੀਕੇ ਨਾਲ ਜਿਵੇਂ ਜਿਵੇਂ ਲੋਕ ਇਹਨੂੰ ਦੇਖਣਗੇ ਫਿਰ ਸਮਝ ਜਾਣਗੇ।
ਹੂੰ ਕੀ ਇਹ ਮੁਹਿੰਮ ਲਗਾਤਾਰ ਇਸੇ ਤਰ੍ਹਾਂ ਜਾਰੀ ਰਹੇਗੀ?
ਹਾਂਜੀ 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 ਬਿਲਕੁਲ, ਸਾਡੇ ਅਫਸਰਾਂ ਦੀਆਂ ਹਦਾਇਤਾਂ ਮੁਤਾਬਕ ਅਸੀਂ ਇਵੇਂ ਹੀ ਰੱਖਾਂਗੇ।
ਬਿਲਕੁਲ। ਜਦੋਂ ਇਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਇਹਨਾਂ ਦਾ ਇਹੀ ਕਹਿਣਾ ਸੀ ਵੀ ਜਿਹੜੀ ਇਹ ਮੁਹਿੰਮ ਲਗਾਤਾਰ ਜਾਰੀ ਰਹੇਗੀ ਤੇ ਇਸੇ ਹੀ ਤਰ੍ਹਾਂ ਲਗਾਤਾਰ ਚੈਕਿੰਗ ਕੀਤੀ ਜਾਏਗੀ। ਜੇ ਕੋਈ ਕੋਈ ਉਲੰਘਣਾ ਕਰਦਾ ਤਾਂ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਕੈਮਰਾਮੈਨ ਕੁਲਦੀਪ ਦੇ ਨਾਲ ਵਿਪਨ ਗੋਇਲ, dainiksavera ਟੀਵੀ, Jaito.